ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਪੇਜ ਨੂੰ ਲਾਈਕ ਕਰ ਦਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਅਤੇ ਕੰਬਾਈਨਾਂ ਦੇ ਰੇਟ ਬਾਰੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਇਹ ਕੰਬਾਈਨ ਮਾਡਲ ਦੇ ਹਿਸਾਬ ਨਾਲ ਇੰਨੇ ਰੁਪਈਆਂ ਦੀ ਹੈਗੀ ਹੈ। ਇਹ ਜਦੋਂ ਤੁਸੀਂ ਕਮੈਂਟ ਕਰੋਗੇ ਤਾਂ ਸਾਨੂੰ ਵੀ ਰੇਟ ਦੇ ਬਾਰੇ ਅਤੇ ਮਾਲਕ ਜਿਹੜਾ ਕੰਬਾਈਨ ਵੇਚਣਾ ਚਾਹੁੰਦਾ ਹੈ ਉਹਨੂੰ ਵੀ ਕੰਬਾਈਨ ਦੇ ਰੇਟ ਬਾਰੇ ਜਾਣਕਾਰੀ ਮਿਲ ਸਕੇਗੀ, ਤਾਂ ਜੋ ਰੇਟ ਵੱਧ ਘੱਟ ਰੱਖਿਆ ਜਾਂਦਾ ਜੀ ਉਹ ਜਿਹੜਾ ਆਪਣਾ ਪ੍ਰੋਪਰ ਆ ਸਕੇ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਕਿਸੇ ਵੀ ਵਹੀਕਲ ਦੀ ਐਡ ਲਵਾਉਣਾ ਚਾਹੁੰਦੇ ਹੋ, ਬਿਲਕੁਲ ਫ੍ਰੀ ਐਡ ਸਾਡੇ ਵੱਲੋਂ ਇਹ ਲਾਈ ਜਾਏਗੀ। ਸਾਡਾ WhatsApp number ਉੱਪਰ ਸ਼ੋਅ ਹੋ ਰਿਹਾ ਜੀ, ਤੁਸੀਂ ਇਸ ਨੰਬਰ ਦੇ ਉੱਤੇ ਸਾਨੂੰ ਆਪਣੇ ਵਹੀਕਲ ਦੀ ਫੋਟੋ ਭੇਜ ਸਕਦੇ ਹੋ ਜੀ। ਫੋਟੋਆਂ ਦੇ ਨਾਲ ਨਾਲ ਤੁਸੀਂ ਉਹਦੇ ਟਾਇਰਾਂ ਦੀ ਜਾਣਕਾਰੀ, ਉਸ ਦੇ ਉੱਪਰ ਇੰਜਣ ਦੀ ਜਾਣਕਾਰੀ, ਗੇਅਰ ਦੀ ਜਾਣਕਾਰੀ, ਤਾਂ ਜੋ ਫੁੱਲ ਡਿਟੇਲ ਜਿਹੜੀ ਸਾਨੂੰ ਭੇਜੀ ਜਾਵੇ, ਮਾਡਲ ਨੰਬਰ ਅਤੇ ਉਸ ਦਾ ਵਾਜਬ ਰੇਟ ਦੱਸਿਆ ਜਾਵੇ, ਤਾਂ ਜੋ ਅਸੀਂ ਤੁਹਾਡੀ ਵੀਡੀਓ ਪਾ ਸਕੀਏ ਅਤੇ ਤੁਹਾਨੂੰ ਵੱਧ ਤੋਂ ਵੱਧ ਲੋਕਾਂ ਦੇ ਫੋਨ ਆਉਣ ਅਤੇ ਤੁਹਾਡਾ ਵਹੀਕਲ ਜਿਹੜਾ ਵਿਕ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਣੇ ਕੋਲੇ ਕੰਬਾਈਨ ਆਈ ਹੈ ਜੀ। ਆਪਣੇ ਕੋਲੇ 2021 Model Panesar ਟਰੈਕਟਰ ਵਾਲੀ ਕੰਬਾਈਨ ਆਈ ਹੈ ਜੀ। 2021 Model ਇਹ ਕੰਬਾਈਨ ਆ ਜੀ, ਪਨੇਸਰ ਕੰਬਾਈਨ ਆ, ਰਾਜਸਥਾਨ ਇਹ ਕੰਬਾਈਨ ਖੜੀ ਹੋਈ ਹੈ ਜੀ। ਮਾਲਕ ਵੀਰ ਵੱਲੋਂ ਰੇਟ 6,50,000 ਰੁਪਏ ਦੀ ਡਿਮਾਂਡ ਜਿਹੜੀ ਆ ਕੀਤੀ ਹੈ ਜੀ। ਤੁਸੀਂ ਇਹ ਉੱਪਰ ਦਿੱਤੇ ਨੰਬਰ ਤੇ ਜਿਹੜਾ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਨੂੰ ਤੁਸੀਂ ਖਰੀਦ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਮਾਲਕ ਵੀਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਕੰਬਾਈਨ ਆਈ ਹੈ ਜੀ ਪ੍ਰੀਤ ਡੀਲੈਕਸ ਮਾਡਲ ਇਹ ਕੰਬਾਈਨ ਆ ਜੀ, ਜਿਹੜੀ ਇਹ ਆਟੋਮੈਟਿਕ ਔਗਰ ਵਾਲੀ ਆ। ਇਹ ਇਸ ਦਾ ਔਗਰ ਉੱਪਰੋਂ ਖੁੱਲ੍ਹਦਾ ਜੀ। ਇੱਕ ਤਾਂ ਕੰਬਾਈਨ ਦਾ ਔਗਰ ਜਿਹੜੇ ਉਹ ਥੱਲੋਂ ਦੀ ਆਏ ਸੀ, ਇਹ ਕੰਬਾਈਨ ਆਟੋਮੈਟਿਕ ਔਗਰ ਵਾਲੀ ਹੈ ਜੀ, ਡੀਲੈਕਸ ਮਾਡਲ ਆ ਜੀ, ਪ੍ਰੀਤ 987 ਕੰਬਾਈਨ ਆ ਜੀ, 2016 Model, ਪੇਟੀ ਬੰਦ ਇੰਜਣ ਦੇ ਨਾਲ ਆ ਜੀ। ਮਾਲਕ ਵੀਰ ਵੱਲੋਂ ਇਸ ਦਾ ਰੇਟ 12 ਲੱਖ ਰੁਪਈਆ ਰੱਖਿਆ ਗਿਆ ਜੀ। ਯੂਪੀ ਸ਼ਾਹਜਹਾਨਪੁਰ ਦੇ ਵਿੱਚ ਇਹ ਜਿਹੜੀ ਕੰਬਾਈਨ ਖੜੀ ਹੋਈ ਆ। ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਜਿਹੜੀ ਕੰਬਾਈਨ ਨੂੰ ਖਰੀਦ ਸਕਦੇ ਹੋ। ਦੋਸਤੋ, ਅਗਲੀ ਕੰਬਾਈਨ ਆਪਣੇ ਕੋਲ ਆਈ ਆ ਜੀ 2014 Model ਪ੍ਰੀਤ ਕੰਬਾਈਨ ਆ ਜੀ। 2014 Model ਇਹ ਕੰਬਾਈਨ ਆ ਜੀ, ਡਿਸਪੋਜ਼ਲ ਇੰਜਣ ਦੇ ਨਾਲ ਇਹ ਕੰਬਾਈਨ ਆ। 9,50,000 ਰੁਪਏ ਦੀ ਮਾਲਕ ਵੀਰ ਵੱਲੋਂ ਡਿਮਾਂਡ ਕੀਤੀ ਗਈ ਹੈ ਜੀ। ਇਸ ਕੰਬਾਈਨ ਦੇ ਰੇਟ ਬਾਰੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਇਹ ਕੰਬਾਈਨ ਕਿੰਨੇ ਰੇਟ ਦੀ ਹੈ ਤੁਹਾਡੇ ਹਿਸਾਬ ਦੇ ਨਾਲ। 2014 Model ਹੈ ਜੀ, ਮਾਲਕ ਵੀਰ ਵੱਲੋਂ 9,50,000 ਰੁਪਏ ਦੀ ਡਿਮਾਂਡ ਕੀਤੀ ਹੈ। ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹ ਕੰਬਾਈਨ ਕਿੰਨੇ ਦੀ ਹੈਗੀ ਹੈ। ਇਹ ਕੰਬਾਈਨ ਵੀ ਪੀਓ ਲੰਬੀ ਬਾਦਲ ਪਿੰਡ ਦੇ ਕੋਲ ਲੰਬੀ ਜਿਹੜਾ ਜੀ, ਉੱਥੇ ਇਹ ਕੰਬਾਈਨ ਖੜੀ ਹੋਈ ਆ। ਮਾਲਕ ਵੀਰ ਨਾਲ ਸੰਪਰਕ ਕਰਕੇ ਤੁਸੀਂ ਇਹ ਕੰਬਾਈਨ ਜਿਹੜੀ ਆ ਖਰੀਦ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਕੰਬਾਈਨ ਆਈ ਹੈ ਜੀ ਹੀਰਾ। ਹੀਰਾ ਕੰਬਾਈਨ ਆਈ ਹੈ ਜੀ, ਸੌਰੀ ਜੀ, ਨਿਊ ਹੀਰਾ ਕੰਬਾਈਨ ਆ ਇਹ, ਹੀਰਾ ਨਹੀਂ, ਨਿਊ ਹੀਰਾ ਕੰਬਾਈਨ ਆ ਜੀ। 2008 Model ਇਹ ਕੰਬਾਈਨ ਆ ਜੀ। ਕਾਪੀ 2011 ਦੀ ਬਣੀ ਹੋਈ ਆ ਜੀ। ਇੰਜਣ ਇਹਦਾ 02 ਪੇਟੀ ਬੰਦ ਆ ਜੀ। ਇੰਜਣ ਤੇ ਗੇਅਰ ਦੀ ਮਾਲਕ ਵੀਰ ਵੱਲੋਂ ਫੁੱਲ ਗਰੰਟੀ ਆ ਜੀ। ਅਤੇ ਇਸ ਦੇ ਅਗਲੇ ਜਿਹੜੇ ਵੱਡੇ ਟਾਇਰ ਆ ਜੀ, ਉਹ 90 ਤੋਂ 95 ਪੈਸੇ ਹਨ। ਕੰਬਾਈਨ ਦੀ ਕੰਡੀਸ਼ਨ ਤੁਸੀਂ ਫੋਟੋਆਂ ਤੋਂ ਵੇਖ ਸਕਦੇ ਹੋ। ਪਿਛਲੇ ਟਾਇਰ ਨਾਲ ਦੇ ਹਨ ਜੀ। ਰੇਟ 6,25,000 ਰੁਪਏ ਦੀ ਮਾਲਕ ਵੀਰ ਵੱਲੋਂ ਡਿਮਾਂਡ ਕੀਤੀ ਗਈ ਹੈ ਜੀ। ਮੋਬਾਈਲ ਨੰਬਰ ਉੱਪਰ ਲਿਖਿਆ ਹੋਇਆ ਜੀ, ਤੁਸੀਂ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਨੂੰ ਤੁਸੀਂ ਖਰੀਦ ਸਕਦੇ ਹੋ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨੀਆਂ ਹੀ ਕੰਬਾਈਨਾਂ। ਸਾਨੂੰ ਆਪਣੇ ਕਿਸੇ ਵੀ ਵਹੀਕਲ ਦੀ ਐਡ ਲਵਾਉਣ ਲਈ ਸਾਡੇ ਨੰਬਰ ਤੇ ਟਰੈਕਟਰ, ਤੂੜੀ ਵਾਲੀ ਮਸ਼ੀਨ, ਟਰਾਲੀਆਂ, ਜੇਕਰ ਕਿਸੇ ਵੀਰ ਨੇ ਵੀ ਕੋਈ ਵੀ ਐਡ ਲਵਾਉਣੀ ਹੈ ਬਿਲਕੁਲ ਫ੍ਰੀ, ਤੁਸੀਂ ਆਪਦੇ ਵਹੀਕਲ ਦੀਆਂ ਫੋਟੋਆਂ ਭੇਜ ਕੇ ਸਾਡੇ ਨੰਬਰ ਤੇ ਜਿਹੜੀ ਆ, ਸਾਡੇ ਚੈਨਲ ਤੇ, ਸਾਡੇ ਪੇਜ ਤੇ ਐਡ ਜਿਹੜੀ ਬਿਲਕੁਲ ਫ੍ਰੀ ਲਵਾ ਸਕਦੇ ਹੋ। ਦੋਸਤੋ, ਸਾਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਤੁਹਾਡੇ ਸਾਥ ਦੀ ਸਾਨੂੰ ਲੋੜ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇਕਰ ਕਿਸੇ ਵੀਰ ਨੂੰ ਕਿਸੇ ਕੰਬਾਈਨ ਦੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਉੱਪਰ ਦਿੱਤੇ ਹੋਏ ਨੰਬਰ ਤੇ ਮੇਰਾ ਵੀਰ ਸਾਨੂੰ ਕਾਲ ਕਰ ਸਕਦਾ ਜੀ। ਕਾਲ ਕਰਨ ਦਾ ਟਾਈਮ ਆ ਜਿਹੜਾ ਸਵੇਰੇ 9 ਤੋਂ ਸ਼ਾਮੀ 5 ਵਜੇ ਤੱਕ ਆ ਜੀ। ਉਸ ਤੋਂ ਬਾਅਦ ਨਾ ਸਵੇਰੇ ਫੋਨ ਚੱਕਿਆ ਜਾਊਗਾ ਜੀ, ਨਾ ਰਾਤ ਨੂੰ। ਇਸ ਕਰਕੇ ਮੇਰਾ ਵੀਰ ਜਿਹਨੇ ਵੀ ਕਾਲ ਕਰਨੀ ਆ ਜੀ, 9 ਵਜੇ ਤੋਂ ਸਾਨੂੰ ਸ਼ਾਮ 5 ਵਜੇ ਤੱਕ ਫੋਨ ਕਰ ਸਕਦਾ ਜੀ। ਜੇਕਰ ਕਿਸੇ ਵੀ ਵੀਰ ਨੂੰ ਵੀ ਕੋਈ ਵੀ ਕੰਬਾਈਨ ਦਿੱਕਤ ਦਿੰਦੀ ਹੈ, ਜਿੱਦਾਂ ਕੋਈ ਦਾਣੇ ਮਾਰਨ ਦੀ ਜਾਂ ਕੋਈ ਸ਼ਾਫਟ ਤੋੜਦੀ ਹੈ ਜਾਂ ਕੋਈ ਹੋਰ ਸ਼ਿਕਾਇਤ ਆ, ਤਾਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਡਾ ਮਸਲਾ ਫੋਨ ਤੇ ਹੱਲ ਕਰ ਸਕਦੇ ਹਾਂ ਜੀ। ਜੇ ਫਿਰ ਵੀ ਨਾ ਹੋਊਗਾ ਜਾਂ ਕੋਈ ਰਿਪੇਅਰ ਕਰਾਉਣਾ ਚਾਹੁੰਦਾ ਕੰਬਾਈਨ ਦੀ, ਤਾਂ ਤਾਂ ਵੀ ਸਾਡੇ ਨਾਲ ਸੰਪਰਕ ਜਿਹੜਾ ਕਰ ਸਕਦਾ ਹੈ। ਅਸੀਂ ਉਹ ਵੀਰ ਨਾਲ ਵੱਧ ਤੋਂ ਵੱਧ ਸਾਥ ਦਿਆਂਗੇ ਜੀ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।